ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ।
ਤੇ ਇਹ ਲੱਗੇ ਆ ਹੁਣ ਆਪਾਂ ਸ਼ਾਪਿੰਗ ਕਰਨ ਥੋੜੀ ਜੀ ਖਾਣ ਪੀਣ ਦੀ। ਮਨ ਤੇ ਨਹੀਂ ਸੀ ਸ਼ਾਪਿੰਗ ਕਰਨ ਦਾ, ਤੇ ਐਦਾਂ ਹੀ ਵਰੁਣ ਜਿਹੜਾ 2 ਹਫ਼ਤੇ ਬਾਅਦ ਆਇਆ ਸੀ ਛੁੱਟੀ ਤੋਂ, ਤੇ ਮੰਮਾ ਕਹਿੰਦੇ ਕਿ ਵੀ ਅੱਜ ਆਪਾਂ ਲੈ ਕੇ ਚੱਲਦੇ ਹਾਂ ਉਹਨੂੰ ਨਾਲ ਸ਼ਾਪਿੰਗ ਪੇ।
455। ਹਾਂਜੀ।
ਪੇ ਕਰਾਂ ਹਾਂਜੀ।
ਪੇ ਕਰੋ। ਪਹਿਲਾਂ ਕਰ ਗਈ ਸੀ ਮੈਂ।
ਅੱਛਾ।
ਹੁਣ ਤੁਸੀਂ ਕਰੋ।
ਜੀ ਜ਼ਰੂਰ।
ਆਏ ਤਾਂ ਵੈਸੇ ਸੀ ਅਸੀਂ ਬਾਜ਼ਾਰ, ਕੋਈ ਹੋਰ ਕੰਮ ਸੀ, ਪਰ ਆਪਾਂ ਆ ਗਏ ਬੰਦੇ ਦੁਬਾਰਾ ਇੱਧਰ ਨੂੰ।
455।
ਮੈਨੂੰ ਲੱਗਦਾ ਆਪਾਂ ਅਸੀਂ ਜੀਨਾਂ ਦੇ ਨਾਲ ਆਏ ਹਾਂ, ਸਾਲ ਹੋ ਗਿਆ।
ਐਕਚੁਅਲੀ ਵਰੁਣ ਆਇਆ ਸੀ 2 ਹਫ਼ਤੇ ਬਾਅਦ, ਤਾਂ ਕਰਕੇ ਫਿਰ ਸੋਚਿਆ।
ਲੋ ਜੀ, ਇੱਧਰ ਖਾ ਰਹੇ ਨੇ ਦੋਨੇ ਭਰਾ। ਅਸੀਂ ਖਾ ਲਏ ਸੀ ਗੋਲ ਗੱਪੇ, ਮੰਮੀ ਜੀ ਵੀ ਖਾ ਗਏ ਨੇ ਤੇ ਪਾਪਾ ਖਾਣਾ ਖਾ ਕੇ ਆਏ, ਉਹ ਕਹਿੰਦੇ ਮੈਂ ਕੁਝ ਖਾਣਾ ਨਹੀਂ। ਕਿਉਂ ਜੀ?
दीदी ले लो।
ਰਾਜ ਕਚੌਰੀ।
दीदी
ਹਾਂਜੀ।
ले लो 10 रुपये का।
ओके।
ब्लॉग में डालता हूँ, चैनल बना।
हमारा ऑलरेडी चैनल है।
दीदी 10 रुपए का ले लो। मैं बेच रहा हूँ ना आलू, आलू बेच रहा हूँ ना मैं।
क्या करेंगे हम इसका? ओके।
इससे आप खेलना,
हाँ, हमारे पास कहाँ टाइम खेलने का।
10 रुपए का है।
हमारे बच्चे भी इतने बड़े हैं, क्या करेंगे?
टाइम निकालना पड़ता है।
अगर छोटे बच्चे होते तो क्या कर।
किसी का
आ जाओ जी।
चलो जी चलिए।
हाँ, व्लॉग तो मैंने बना दिया, ले लिया आपको,
तो देख ले लो ना गुब्बारा, अब गुब्बारा भी ले लो।
अपनी वीडियो में ले लिया आपको।
तो यूट्यूब पे डालोगे कि इंस्टाग्राम पे, फेसबुक पे?
आपको मैं हमेशा देखती हूँ जहाँ पे। मैं अपने चैनल पे डालूंगी।
कौन सा चैनल है? यूट्यूब का है?
Navneet kitchen vlog. Navneet kitchen vlog.
Navneet,
Navneet या
Navneet ले लो ना, एक 10 रुपए का है, ले लो ना दीदी।
ठीक है। नहीं, मैंने लेना नहीं, मैं पैसे दे देती हूँ।
ठीक है, ले लो। ब्लॉग में भी दिखाना पैसे। ले लो,
क्यों ब्लॉग में पैसे क्यों दिखाऊंगी?
ले लो दीदी।
आए हमने नहीं लेना।
हाय, मैं ਕਾਹਦੇ ਲਈ ਲੈਣਾ ਹੈ?
नहीं ले लो, ले लो, ले लो, ले लो।
आप पढ़ो पढ़ो एक मिनट।
ले लो ले लो, मैंने खेलना
नहीं, पैसे मैं।
हेलो गाइस, हमारे ब्लॉग में आपका स्वागत है।
मैं खेलना है।
हाँ
हम भी छोटा मोटा बना लेते हैं घर घुर का, घर सब गांव जाते हैं तब बनाते हैं।
बनाते हैं, ठीक है, जे लो, दोनों के लिए है, ठीक है जी। वापस कर दो, जे नहीं चाहिए जी, अपने पास रखो।
नहीं दीदी ले लो।
नहीं नहीं नहीं, हमें चाहिए नहीं, हमने क्या, हमारे कौन से छोटे बच्चे हैं? क्यों छोटे बच्चे चाहिए? ले जे लो, जे लो, thank you.
ਛੋਟਾ ਬੱਚਾ ਹੁਣ 9ਵੀਂ ਚ ਹੋ ਗਿਆ। ਛੋਟਾ ਬੱਚਾ ਹੁਣ 9ਵੀਂ ਚ ਹੋ ਗਿਆ।
खुश हो?
Thank you दीदी।
ਓਕੇ ਜੀ, ਓਕੇ।
ਓਕੇ, welcome ਜੀ।
ਚਲੋ, ਮੰਮੀ ਕਿੱਥੇ ਚਲ ਗਏ?
ਮੰਮੀ ਮੈਨੂੰ ਲੱਗਦਾ
ਕਿੱਥੇ ਚਲ ਗਏ? ਵਰੁਣ ਵੀ ਚਲ ਗਿਆ।
ਉਹ ਡਸਟਬਿਨ ਚ ਪਾ ਦੇ।
ਅਸੀਂ ਬਸ ਐਵੇਂ ਨਿਕਲ ਆਏ ਤੇ ਆ ਕੇ ਤੇ ਖਾ ਪੀ ਲਿਆ। ਬੜੀ ਦੇਰ ਬਾਅਦ, ਮਤਲਬ ਮੈਂ ਤਾਂ ਵੈਸੇ ਖਾਧੇ ਸੀ ਇੱਕ ਦਿਨ ਉੱਥੇ ਲੁਧਿਆਣੇ ਗਈ, ਉੱਥੋਂ ਗੋਲ ਗੱਪੇ ਖਾਧੇ ਸੀ ਤੇ ਅੱਜ
ਵਰੁਣ ਬੜੀ ਦੇਰ ਬਾਅਦ ਆਇਆ ਤਾਂ ਸੋਚਿਆ।
ਹਾਂ, ਵਰੁਣ ਪਹਿਲੇ।
Excuse me.
ਇਹ ਕੀ ਸੀ?
ਅੱਛਾ, ਰਿਸੀਪਟ ਆ।
ਧਿਆਨ ਨਾਲ, ਧਿਆਨ ਨਾਲ। ਇਹ ਸਾਡੇ ਗੁਰਦਾਸਪੁਰ ਦੀ ਬੜੀ ਫੇਮਸ ਸ਼ਾਪ ਆ, ਮਤਲਬ ਰੈਸਟੋਰੈਂਟ, ਹਾਂ, ਰੈਸਟੋਰੈਂਟ ਆ ਤੇ ਮਤਲਬ ਕਿ ਉਹ ਨਿਕਲੋ ਯਾਰ, ਇੱਥੇ ਖਲੋਤੇ ਰਵਾਂਗੇ ਇਸ ਤਰ੍ਹਾਂ ਤੇ ਫਿਰ ਹੋ ਗਈ ਰੋਡ ਕ੍ਰੋਸ।
ਸ਼ਾਪ ਨਹੀਂ, ਰੈਸਟੋਰੈਂਟ।
ਹੋ ਗਈ ਰੋਡ ਕ੍ਰੋਸ ਤੇ।
ਹਾਂ, ਮਿਰਚ ਬੜੀ ਸੀ, ਬੜਾ ਸਪਾਈਸੀ, ਪਰ ਮੈਂ ਖਾ ਲਿਆ।
ਫਿਰ ਅਸੀਂ ਸੋਚਿਆ ਕਿ ਅਸੀਂ ਨਾ ਫੁਲਕਾ ਛਕਦੇ ਹਾਂ।
ਹਾਂ, ਉਹ ਵੇਟਿੰਗ ਚੱਲਣ ਡਿਆ ਸੀ, ਇੰਨਾ ਕੰਮ ਸੀ ਵੇਟਿੰਗ 'ਚ।
ਪਰ ਫਿਰ ਅੱਧਾ ਘੰਟੇ ਤੇ ਵੇਟਿੰਗ ਸੀ।
9 ਵੱਜ ਗਏ ਆ।
ਵਰੁਣ ਕਹਿੰਦਾ ਮੈਂ ਬੜੀ ਦੂਰੋਂ ਆਇਆ, ਮੈਂ ਕਰਨੀ ਰੈਸਟ। ਤੇ ਫਿਰ ਅਸੀਂ ਕੀ ਕੀਤਾ?
ਅਸੀਂ ਅਸਲ 'ਚ ਨਾ ਵਰੁਣ ਨੂੰ ਲੈਣ ਆਏ ਸੀ, ਉੱਥੋਂ ਬੱਸ ਸਟੈਂਡ ਤੋਂ ਚੁੱਕਿਆ, ਬਾਈਪਾਸ ਤੋਂ, ਤੇ ਨਾਲ ਸਾਨੂੰ ਨਾ, ਨਾਲ ਕੀ?
ਨਾਲ ਅਸੀਂ ਵਰੁਣ ਨੂੰ ਚੁੱਕ ਕੇ ਤੇ ਫਿਰ
ਫਿਰ ਸਾਨੂੰ ਥੋੜਾ ਜਿਹਾ ਕੰਮ ਸੀ, ਅਸੀਂ ਕੋਈ ਚੀਜ਼ਾਂ ਵੇਖਣੀਆਂ। ਸਾਵਲ ਕਹਿੰਦਾ ਮੈਂ ਗੋਲ ਗੱਪੇ ਖਾਣੇ ਆ, ਤੇ ਫਿਰ ਅਸੀਂ ਗੋਲ ਗੱਪੇ ਖਾਣੇ। ਫਿਰ ਅਸੀਂ ਪਲਾਨ ਕਰ ਲਿਆ ਕਿ ਚਲੋ ਆਪਾਂ ਖਾਣਾ, ਚਲੋ ਅੰਦਰ ਚਲੋ ਵੀ ਆਪਾਂ ਖਾਣਾ ਖਾਂਦੇ ਆ। ਤੇ ਖਾਣਾ ਅਸੀਂ ਖਾਧਾ ਨਹੀਂ। ਖਾਣਾ ਖਾਣਾ ਕੀ ਕਿ ਉੱਥੇ ਜਿਹੜਾ ਹੈ ਵੇਟਿੰਗ ਚੱਲਣ ਡਈ ਅਜੇ, ਕਹਿੰਦੇ ਕਿ ਘੰਟਾ ਲੱਗ ਜਾਣਾ। ਅਸੀਂ ਕਹਿੰਦੇ ਘੰਟਾ ਇੱਥੇ ਲਾਉਣਾ, ਚਲੋ ਚੱਲਦੇ ਆ। ਤੇ ਬਾਕੀ ਹੁਣ ਮੈਨੂੰ ਲੱਗਦਾ ਖਾਣਾ ਖਾਣਾ ਵੀ ਨਹੀਂ ਆ। ਪਾਪਾ ਜੀ ਆਲਰੇਡੀ ਖਾ ਕੇ ਆਏ ਸੀ ਤੇ
ਮੰਮੀ ਕਹਿੰਦੇ ਰੋਟੀ ਪੈਕ ਕਰਵਾਈ, ਮੈਂ ਕਿਹਾ ਹਾਂਜੀ।
ਉਹ ਤੇ ਮੰਮੀ ਖਾਣਗੇ, ਮੈਂ ਤੇ ਖਾਣੀ ਖਾਣੀ ਹੈਗੀ। ਤੇ ਬਾਕੀ ਜਿਨ੍ਹਾਂ ਨੇ ਖਾਣੀ ਉਹਨਾਂ ਲਈ ਖਾਣ ਪੀਣ ਲਈ ਸਮਾਨ ਲੈ ਲਿਆ। ਵੇਖੋ ਕੀ ਖਾਂਦੇ ਆ, ਹਨੇਰਾ ਹੀ ਪੈ ਗਿਆ। ਤੇ ਮੰਮੀ ਖਾਣਗੇ ਤੇ ਮੰਮੀ ਜੀ ਨੂੰ ਆਪਾਂ ਬਣਾ ਦਾਂਗੇ, ਸਬਜ਼ੀ ਬਣੀ ਪਈ ਆ।
ਸਾਵਲ ਲੈ ਕੇ ਪੁੱਤ।
ਮਿਰਚਾਂ ਬੜੀਆਂ। ਹਾਂਜੀ, ਹਾਂ, ਨਹੀਂ, ਕੌਫੀ ਨਹੀਂ ਹੈਗੀ।
ਕਾਫੀ ਹੈ ਨਹੀਂ ਗੀ, ਖਤਮ ਹੋ ਗਈ ਕਾਫੀ।
ਕੌਫੀ ਦਾ ਬੜਾ ਸ਼ੌਕੀਨ ਆ, ਪਤਾ ਨਹੀਂ ਇਹਨੂੰ ਕਿੰਨੀ ਕੁ ਕੌਫੀ ਚਾਹੀਦੀ ਆ। ਹਾਂਜੀ ਸਾਵਲ ਜੀ, ਖੁਸ਼ ਜੇ, ਹੈਪੀ ਜੇ? ਅੱਜ ਖਾ ਲਏ ਗੋਲ ਗੱਪੇ ਤੇ ਰਾਜ ਕਚੋਰੀ, ਸਵਾਦ ਸੀ। ਸਾਵਲ ਦਾ ਵੀ ਡਿਨਰ ਹੋ ਗਿਆ।
ਲੈ ਲਿਓ ਇੱਕ ਪੈਕਟ।
ਮੰਮੀ ਲੈ ਗਈ ਆ, ਮੈਂ ਦਿਨੇ ਆਈ ਸੀ ਜਦੋਂ ਬਾਜ਼ਾਰ, ਉਦੋਂ ਲੈ ਗਈ ਆ।
ਮੰਮੀ ਜੀਰਾ, ਸੌਂਫ, ਮੇਥੀ।
ਜਵੈਣ ਦੇ ਦੋ ਪੈਕਟ ਲੈ ਗਈ। ਦੋ ਪੈਕਟ ਲੈ ਗਈ ਆ, ਇੱਕ ਦੇ ਵੀ ਮੰਮੀ।
ਮੰਮੀ ਜੀ ਦੇ ਅਜਵੈਨ, ਜੀਰਾ, ਸੌਂਫ, ਮੇਥੀ।
ਹਾਂ,
ਆਪਾਂ ਹੀ ਟਾਈਟਲ ਦੇ ਦੇਣਾ ਮੰਮੀ ਜੀ ਦੇ ਮਸਾਲੇ।
ਇਹ ਨਹੀਂ ਮੁੱਕਣ ਦਿੰਦੇ ਮੰਮੀ। ਜਵੈਣ, ਜੀਰਾ, ਸੌਂਫ ਮੇਥਰੇ, ਕਲੌਂਜੀ, ਪਤਾ ਨਹੀਂ ਕੀ ਕੁਛ, ਸਾਰਾ ਕੁਛ।
ਤੇ ਮੇਥੇ। ਸੱਚੀ ਗੱਲ ਹੈ।
ਸਾਰਾ ਕੁਛ।
ਕਲੌਂਜੀ ਵੀ ਰਾਤ ਨੂੰ ਭਿਉਂ ਕੇ ਖਾਂਦੇ ਆ।
ਕਹਿੰਦਾ ਵੀ ਗੋਡੇ ਬਦਲਾ ਲੈਣੇ ਆ, ਪ੍ਰਤਾਪ ਕਹਿੰਦਾ।
ਅੱਛਾ।
ਮੈਂ ਅਜੇ ਤੇ ਨਹੀਂ ਮੈਂ ਕੁਛ ਸੋਚਿਆ।
ਨਹੀਂ ਬਦਲਾਉਣੇ?
ਨਹੀਂ, ਸੋਚਿਓ ਨਾ ਅਜੇ, ਅਜੇ ਮੰਮੀ ਸੋਚਿਓ ਨਾ, ਅਜੇ ਸੋਚ ਕੇ ਰੱਖਿਓ।
ਨਹੀਂ, ਬਦਲਾ ਲੈਣੇ ਚਾਹੀਦੇ ਆ।
ਸੋਚਦੇ ਸੋਚਦੇ ਲੇਟ ਹੋ ਗਏ ਆ।
ਥੋੜਾ ਸ਼ੀਸ਼ਾ ਡਾਊਨ ਕਰੋ ਮੰਮੀ।
ਗਰਮੀ ਲੱਗੀ।
ਹਾਂਜੀ, ਗੋਲ ਗੱਪੇ ਖਾਦੇ ਨਾ।
ਮਿਰਚਾਂ ਖਾਧੀਆਂ।
ਮੈਂ ਮੂੰਹ ਤੇ ਛਿੱਲਿਆ ਗਿਆ ਮੇਰਾ।
ਮੂੰਹ ਛਿੱਲਿਆ ਗਿਆ, ਹਾਂਜੀ। ਮੇਰਾ ਵੀ ਤਾਲੂ ਛਿੱਲਿਆ ਗਿਆ।
ਸਵਾਦ ਸੀ ਪਰ, ਹਾਂਜੀ।
Hydrochloric acid.
ਹਾਈਡਰੋਕਲੋਰਿਕ।
ਕੀ ਪਤਾ ਕੀ ਪਾਇਆ ਉਹਨਾਂ ਨੇ, ਰੱਬ ਹੀ ਜਾਣੇ। ਚਲੋ ਖਾ ਪੀ ਕੇ ਹੁਣ।
ਤੁਸੀਂ ਪੜ੍ਹੇ ਲਿਖੇ ਭਰਾ, ਅਸੀਂ ਤੇ ਅਨਪੜ੍ਹ ਬੈਠੇ।
ਲੈ, ਗੁਰੂ ਜੀ ਆਂਦੇ ਅਨਪੜ੍ਹ।
ਦਾਦੀ ਅੰਮਾ ਦੇ ਨਾਲ ਵੀਡੀਓ ਵੇਖੀ, ਦਾਦੀ ਅੰਮਾ ਨੇ ਮੈਨੂੰ ਵਿਖਾਈ ਸੀ ਯਾਰ, ਦਾਦੀ ਅੰਮਾ ਜੀ।
ਦਾਦੀ ਮੰਮਾ ਜੀ ਤਾਂ ਸਾਰੀ Facebook, YouTube ਦੇਖ ਛੱਡਦੇ ਆ।
ਦਾਦੀ ਅੰਮਾ video
ਉਹ ਤੇ ਵਿਚਾਰੇ ਉਹਨਾਂ ਨੂੰ ਕੀ ਪਤਾ ਕਿ ਵੀ ਕੌਣ ਸਹੀ ਹੈ, ਕੌਣ ਗਲਤ ਆ।
ਆਂਦੇ ਹੋਣੇ ਨਾ ਖਾਈਂ, ਵੇਖ ਕੇ ਇੱਥੇ ਕੀ ਪਾਉਂਦੇ ਹਨਾ। ਤੇ ਅੱਜ ਦਾਦੀ ਮੰਮਾ ਨੇ ਵੀ ਖਾ ਲਏ।
ਖਵਾ ਤੇ ਖਾ।
ਮਾਮੀ ਜੀ ਦੇ ਸੂਟ ਨੇ ਵੀ ਖਾਦੇ।
ਆ ਸੂਟ ਨੇ ਸੂਟ ਵੀ
ਉਹਨੇ ਭਾਈ ਨੇ ਚੋਂਦਾ ਚੋਂਦਾ ਹੀ ਉੱਤੇ ਪਾ ਦਿੱਤਾ ਮੇਰੇ।
ਤੇ ਮੰਮੀ ਚੋਂਦਾ ਚੋਂਦਾ ਹੀ ਪਾਉਂਦੇ ਆ।
ਗੋਲ ਗੱਪਾ ਖਾਣਾ ਜਿਹੜਾ ਹੈ ਨਾ, ਉਹਨੂੰ ਖਾਣਾ ਇੰਨਾ ਈਜ਼ੀ ਨਹੀਂ ਹੈਗਾ।
ਬਾਜੀ ਕਹਿੰਦੇ ਉਹਦੀ ਬਹੁਤ ਵੱਡੀ ਗਲਤੀ ਆ।
ਬਹੁਤ ਔਖਾ।
ਔਖਾ, ਇਹ ਵੀ ਬੰਦਾ ਐਕਸਪਰਟ ਹੋਣਾ ਚਾਹੀਦਾ ਹੈ ਗੋਲ ਗੱਪੇ ਖਾਣ ਚ ਵੀ। ਜਿਹਦਾ ਮੇਰੇ ਵਰਗੇ ਦਾ ਮੂੰਹ ਛੋਟਾ ਹੋਵੇ, ਵੇਖਦਾ ਵੀ ਇਹ ਹੁਣ ਕਿਸ ਤਰ੍ਹਾਂ ਧੱਕਣਾ ਅੰਦਰ ਨੂੰ।
ਸੱਚੀ ਮੈਂ ਅੱਧਾ ਅੱਧਾ ਕਰਕੇ ਖਾਣੀ ਆ, ਮੈਂ ਨਹੀਂ ਪੂਰਾ ਖਾ ਸਕਦੀ।
ਆਹਾ। ਠੀਕ, ਕਈ ਵਾਰ ਤੇ ਬਹੁਤ ਵੱਡੇ ਵੱਡੇ ਹੋ ਜਾਂਦੇ ਨਾ। ਚਲੋ ਖਾ ਪੀ ਆਏ ਜੀ, ਕਦੀ ਕਦੀ ਚਲੋ ਖਾ ਵੀ ਲੈਣਾ ਚਾਹੀਦਾ ਬਾਹਰੋਂ। ਬੜੀ ਦੇਰ ਬਾਅਦ ਵੈਸੇ ਤੇ ਮੈਨੂੰ ਲੱਗਦਾ ਜਦੋਂ ਰਬੀਨਾ ਨੂੰ ਸਾਲ ਹੋ ਚੱਲਿਆ ਚੱਲੀ ਗਈ ਨੂੰ, ਹਨਾ?
ਰਬੀਨਾ ਨੂੰ?
ਹਾਂ, ਤੇ ਉਦੋਂ ਅਸੀਂ ਆਏ ਸੀ।
ਸਾਲ ਤੋਂ ਉੱਤੇ ਹੋ ਗਿਆ।
ਨਹੀਂ, ਨਹੀਂ, ਅਜੇ ਸਾਲ ਉਦੋਂ ਆਏ ਸੀ, ਉਦੋਂ ਇੱਥੇ ਸ਼ਾਪ ਤੇ ਆਏ ਤੇ ਉਸ ਤੋਂ ਬਾਅਦ ਅੱਜ ਆਏ।
ਮੈਂ ਤਾਂ
ਇਹ ਆ ਕਿ ਹਰ ਰੋਜ਼ ਨਹੀਂ ਇਸ ਤਰ੍ਹਾਂ ਆਉਂਦੇ ਕਿ ਆਏ ਬਾਜ਼ਾਰ ਤੇ ਉਹ ਖਾ ਲਿਆ, ਆਏ, ਇਹ ਕੰਮ ਨਹੀਂ ਹੈ।
ਮੈਂ ਤਾਂ ਕਈ ਸਾਲਾਂ ਬਾਅਦ ਖਾਧੇ ਹੋਣਗੇ, ਕਿਉਂਕਿ ਮੈਂ ਗੋਲ ਗੱਪੇ ਖਾਧੇ ਨਹੀਂ ਕਦੀ, ਭਾਵੇਂ ਵਿਆਹ ਤੇ ਵੀ ਗਈ ਹੋਵਾਂ ਤਾਂ ਵੀ ਨਹੀਂ।
ਨਹੀਂ ਖਾਂਦੇ?
ਨਾ, ਕਦੀ ਨਹੀਂ ਖਾਧੇ।
ਵਿਆਹ ਤੇ ਜੇ ਜਿੱਥੇ ਲੱਗਣ ਕਿ ਚੰਗੇ ਆ, ਉੱਥੇ ਖਾ ਲਈਦੇ ਆ, ਜਿੱਥੇ ਲੱਗਣ ਨਹੀਂ ਤੇ ਨਾ ਸਹੀ ਫਿਰ।
ਵਿਆਹ ਤੇ ਮੈਂ ਟਿੱਕੀ ਜ਼ਰੂਰ ਖਾਂਦੀ ਹਾਂ।
ਜਿੱਥੇ ਚੰਗੇ ਲੱਗਣੇ ਉੱਥੇ ਖਾ ਹੀ ਲਈਦਾ ਸਾਰਾ ਕੁਝ।
ਆਪਾਂ ਟਿੱਕੀ ਜ਼ਰੂਰ ਖਾਈ ਦੀ, ਟਿੱਕੀ ਬੜੀ ਸਵਾਦ ਹੁੰਦੀ ਹੈ।
ਆਏ ਹਾਏ।
ਕਰਾਰੀ।
ਹਾਏ ਹਾਏ ਹਾਏ।
ਮੈਨੂੰ ਟਿੱਕੀ ਕੱਚੀ ਜਿਹੀ ਲੱਗਦੀ ਕਈ ਵਾਰ, ਮੈਂ ਖਾਂਦੀ ਨਹੀਂ।
ਤੁਸੀਂ ਆਪਣੇ ਨਾਲ ਮੇਥਰੇ ਲੈ ਕੇ ਜਾਇਆ ਕਰੋ।
ਮੇਥਰੇ ਹੱਥਾਂ ਨਹੀਂ ਨਾ ਫੜ ਸਕਦੀ, ਨਹੀਂ ਤੇ ਲੈ ਹੀ ਜਾਵਾਂ।
ਗੁਰਜੀਤ ਵਾਲੀ। ਵਰੁਣ, ਵਰੁਣ ਗਲਤ ਸੀ ਤੂੰ ਇੱਥੇ। ਦੇਖਿਆ, ਇਹ ਨਹੀਂ ਕਦੀ ਵੀ ਆਪਣੀ ਗਲਤੀ। ਅੱਛਾ, ਤੇ ਤੂੰ ਜਾਣ ਕੇ ਖਰਚਿਆ ਕਿ ਚਲੋ ਆਪਾਂ ਗੱਡੀ ਅੰਦਰ ਹੀ ਲੈ ਜਾਈਏ ਹੁਣ। ਤੇ ਕੀ
ਮੈਂ ਕਹਿਣ ਡਈ, ਮੈਂ ਗੁਰਜੀਤ ਵਾਂਗੂ ਨਾ ਪੋਟਲੀ ਬੰਨ੍ਹ ਕੇ ਰੱਖਣੀ ਚਾਹੀਦੀ ਆ।
ਗੁਰਜੀਤ ਦੀ ਦੇ ਪਰਸ ਦੇ ਵਿੱਚ ਜਵੈਣ, ਸੌਂਫ, ਜੀਰਾ, ਪਤਾ ਨਹੀਂ, ਵਿਕਸ, ਸੂਈ, ਧਾਗਾ, ਪਤਾ ਨਹੀਂ ਕਿੰਨਾ ਕੁ ਕੁਛ ਉਹਨਾਂ ਦੇ ਪਰਸ ਦੇ ਵਿੱਚ ਹੁੰਦਾ।
ਸੌਂਫ, ਮੇਥੇ, ਸਭ। ਸੂਈ, ਧਾਗਾ। ਤੇ ਉਹ ਕੀ ਕਹਿੰਦੇ ਇਹਨੂੰ?
ਲਿਪਸਟਿਕ।
ਹਾਂਜੀ, ਹੈਂਡ ਵਾਸ਼, ਤੇ ਸੈਨੀਟਾਈਜ਼ਰ।
ਸੈਨੀਟਾਈਜ਼ਰ, ਕਰੀਮ। ਹਾਂਜੀ। ਮਤਲਬ ਕਿ ਨਾ ਉਹਨਾਂ ਦਾ ਪਰਸ ਜੇ ਕਿਤੇ ਚੁੱਕਣਾ ਪੈ ਜੇ ਨਾ ਮੇਰੇ ਵਰਗੀ ਨੂੰ, ਤੇ ਮੈਂ ਨਹੀਂ, ਮੈਂ ਨਹੀਂ।
ਬੁੱਲ੍ਹਾਂ ਤੇ ਲਾਂਦੀ ਆ।
ਰਸੋਈ ਆ ਉਹ।
ਚਪਸਟਿਕ।
ਹਾਂ।
ਤੇ ਮੈਂ ਕਹਿੰਦੀ ਨੀ ਟਿੰਟ, ਮੈਂ ਕਹਿੰਦੀ ਨਹੀਂ ਹਾਏ ਬਈ ਤੁਹਾਡਾ ਨਹੀਂ ਮੇਰੇ ਕੋਲ ਚੁੱਕਿਆ ਜਾਂਦਾ।
ਬਹੁਤ ਭਾਰਾ।
ਕਿਲੋ ਦਾ ਤੇ ਉਹਦਾ ਪਰਸ ਹੀ ਹੋਣਾ।
ਉਹ ਕਿਲੋ, 3-4 ਕਿਲੋ ਦੀ ਗੱਲ ਕਰੋ, ਕਿਲੋ ਦਾ ਇੱਥੇ।
ਬੜਾ ਭਾਰਾ ਦਾ, ਬਾਂਹ ਟੁੱਟਦੀ।
ਲਓ ਜੀ।
ਪਹੁੰਚ ਗਏ
ਪਹੁੰਚ ਗਏ, ਗੱਲਾਂ ਬਾਤਾਂ ਕਰਦੇ ਆਪਣੇ ਘਰ। ਸਾਵਲ ਤੇ ਵਰੁਣ ਤੇ ਡਾਈ ਲਿਆ, ਡਾਈ, ਡਾਈ। ਓਏ ਹੌਲੀ ਵੇ ਭਰਾਵਾ, ਹੌਲੀ, ਖਲੋਂਦੇ ਹੁਣ ਕਿਤੇ।
ਸਾਰੀ ਕਸਰ ਅੱਜ ਹੀ ਪੂਰੀ ਕਰਨੀ ਹੈ।
ਹਾਂ, ਇਹ ਵੀ ਅੱਜ ਗੱਡੀ ਹੱਥ ਚ ਆਈ ਕਈ ਦਿਨਾਂ ਬਾਅਦ। ਹਾਂਜੀ, ਖੋਲੋ ਸਰਦਾਰ ਜੀ ਫਿਰ ਗੇਟ ਗੂਟ, ਉਤਰੋ। ਚਾਬੀ ਇੱਥੇ ਪਈ ਨਾਲ ਹੀ। ਹੁਣ ਇਹਨੂੰ ਚਾਬੀ। ਸਾਵਲ ਸੌਂ ਗਿਆ? ਕੋਈ ਹੈਗਾ ਪਿੱਛੇ? ਤੂੰ ਤਾਂ ਮੇਰਾ ਸੱਚੀ ਝਪਟਾ ਮਾਰ।
ਆਇਆ ਕੋਈ ਹੈ ਨਾ, ਮੰਨ ਲਓ ਪਿੱਛੋਂ ਆਂਡਾ ਏਦਾਂ ਦੀ ਦਾ ਵੀਡੀਓ ਬਣਾਉਣੀ ਕੋਈ ਨਾਲ। ਅੱਛਾ। ਆਇਆ ਇੱਥੋਂ, ਉਹਨੇ ਨਾਲ ਹੀ ਏਦਾਂ ਚੱਕਣਾ, ਖਿੱਚ ਕੇ ਲੈ ਜਾਣਾ।
ਠੀਕ ਆ ਜੀ।
ਤੁਸੀਂ ਜਦੋਂ ਰੋਡ ਕ੍ਰਾਸ ਕਰਨੇ ਉਦੋਂ ਵੇਖਣੀ ਆ ਚੀਜ਼, ਤੁਸੀਂ ਇੱਥੇ ਰੱਖਿਆ ਗਿਆ ਆਪਣਾ।
ਉਹ ਮੈਂ ਬੱਚੇ ਗੱਲਾਂ ਕਰਨ ਡਏ ਸੀ ਨਾ।
ਕੋਈ ਵੀ ਨਹੀਂ ਸੀ।
ਚਲੋ ਠੀਕ ਆ ਜੀ, ਅੱਗੇ ਤੋਂ ਧਿਆਨ ਰੱਖਾਂਗੇ ਬਾਬਾ ਜੀ। ਹੋਰ ਦੱਸੋ ਜੀ? ਠੀਕ ਆ ਜੀ। ਚਲੋ ਜੀ, ਛੋਟੀ ਜਿਹੀ ਪਾਰਟੀ ਕਰ ਆਏ ਆਪਾਂ ਬੱਚੇ। ਹਾਂਜੀ, ਇਹ ਮਾਲਾ ਹਜ਼ੂਰ ਸਾਹਿਬ ਤੋਂ ਆਈ ਹੈ ਜੀ। ਤੁਸੀਂ ਇਹਨੂੰ ਇਹਦੇ ਨਾਲ ਜਪ ਜੀ ਬਿਲਕੁਲ, ਜਪੋ, ਜਪੋ, ਇਹ ਜਪਨੇ ਕੇ ਲਈ ਹੈ, ਨਾਮ ਜਪੋ।
ਮੈਂ ਰੱਖ ਸਕਦਾ? ਰੱਖ ਲੈ।
ਹਾਂ, ਮਾਲਾ ਹਜ਼ੂਰ ਸਾਹਿਬ ਤੋਂ ਆਈ ਨਾ, ਮੈਂ ਕਿਹਾ ਰੱਖ ਲੈ, ਜਪਣਾ ਆ ਇਹਨੂੰ ਕਿ ਬਸ ਪਾ ਕੇ ਬੇਬੇ ਜੀ ਮੈਂ ਸੰਤ ਬਣੂੰਗਾ।
ਮੁੰਡਾ ਬੜਾ ਚਲੰਤ ਬਣੂਗਾ।
ਹਾਂ। ਉਹ ਆ ਕਿੰਦੀ ਕਾਫੀ ਦਾ ਬਾਈਟ ਡਿੱਗ ਗਈ ਥੱਲੇ।
ਉਹ ਮੇਰੀ ਡਿੱਗ ਗਈ। ਦਿਓ, ਦਿਓ, ਦਿਓ ਸਾਵਲ ਜੋਤ ਜੀ।
ਅੱਛਾ, ਹੈ ਨਹੀਂ ਕੋਈ।
ਹੈ ਨਹੀਂ? ਅੱਛਾ।
ਵਿੱਚ ਵਿੱਚ ਮੈਂ ਕੱਪ ਡ੍ਰੌਪ ਕਰ ਦੂਜੀਆਂ।
ਹਾਂਜੀ।
ਹਾਂਜੀ।
ਉੱਲੂ ਬਣਾਇਆ।
ਕਰੀਏ। ਤੂੰ ਮੈਨੂੰ ਕੀ ਉੱਲੂ ਬਣਾ ਰਿਹਾ? ਦੱਸੀਂ ਮੈਨੂੰ। ਦੇ ਮੇਰੀ, ਮੇਰੀ ਦੇ ਮੈਨੂੰ, ਸਾਵਲ ਜੋਤ। Very bad.
ਉਹ ਨਾ ਸਭ ਨੂੰ ਨਾ ਖਾਈ, ਪਤਾ ਕੀ, ਕੱਪ ਕਿੱਥੋਂ ਆ ਗਈ?
ਉਹ ਵੇਖੋ, ਆਂਦੇ ਫਰਿੱਜ ਵਿੱਚ ਫਰੋਲਾ ਫਰਾਲੀ।
ਮੈਂ ਕਿਹੜਾ ਖਾਣ ਲੱਗਾ ਵਾਂ, ਪਤਾ ਨਹੀਂ।
ਵਰੁਣ ਆ।
ਬੈਗ ਆ ਗਿਆ ਕੱਪੜੇ ਧੋਣ ਵਾਸਤੇ, ਕੋਈ ਨਹੀਂ, ਸਵੇਰੇ ਨੂੰ ਵੀ ਕਢਾਉਣੇ ਸਾਰੇ। ਕੋਈ ਥੋੜਾ ਸਾਫ ਲੱਗਣ ਡਿਆ ਪੇਂਟ ਪੂੰਟ ਕਿ ਨਹੀਂ? ਸ਼ੁਕਰ ਆ, ਇਹਨੇ ਪਹਿਲੇ, ਮਤਲਬ ਕਿ 15 ਦਿਨਾਂ ਬਾਅਦ ਆਇਆ, ਪਿਛਲੀ ਵਾਰੀ ਇਹ ਗੁਰਜੀਤ ਦੀਦੀ ਕੋਲ ਚਲੇ ਗਿਆ ਤੇ 15 ਦਿਨਾਂ ਬਾਅਦ ਘਰ ਆਇਆ ਇਹ, ਹੈ ਨਾ?
ਹਾਂਜੀ।
ਤੇ ਅੱਜ
ਹਜੇ ਵੀ ਸਾਡਾ ਖਲਾਰਾ ਪਿਆ ਆ, ਮੁੱਕਿਆ ਨਹੀਂ ਹੈ।
ਉਹ ਤਾਂ ਮੁੱਕਿਆ ਨਹੀਂ ਆ।
ਪਰ ਥੋੜਾ ਬਹੁਤ ਇਹ ਨਿਕਲ ਗਿਆ।
ਵੀ ਥੋੜਾ ਜਿਹਾ ਸਾਡੇ ਬਹਿਣ ਬੂਹਣ ਦੀ ਜਗ੍ਹਾ ਹੋ ਗਈ ਜਿਹੜੀ ਬਿਲਕੁਲ ਨਹੀਂ ਹੈਗੀ। ਅਸੀਂ ਆਪਣਾ ਬਹਿਣ ਵਾਲਾ ਸਮਾਨ ਲੈ ਆਂਦਾ ਕਿ ਅਸੀਂ ਰੈਸਟ ਕਰ ਸਕਦੇ ਹਾਂ, ਇੱਥੇ ਬਹਿ ਸਕਦੇ ਹਾਂ।
ਬਿਲਕੁਲ ਜੀ।
ਸਾਨੂੰ ਬੈਠਣ ਵਾਸਤੇ, ਬਹਿਣ, ਮੈਂ ਬਹਿਣ ਕਹਿੰਦੀ ਹਾਂ ਪੰਜਾਬੀ ਚ, ਹੈ ਨਾ, ਪਿਓਰ ਬਹਿਣਾ।
ਬੈਠਣ।
ਹਾਂ, ਤੇ ਬੈਠਣਾ तो हिंदी में हो जाता है, ਬਹਿਣਾ, ਬਹਿਣਾ ਪੰਜਾਬੀ ਹੁੰਦਾ। ਤੇ ਅਸੀਂ ਬਹਿਣ ਬੂਹਣ ਜੋਗਾ ਕਰ ਲਿਆ ਵੀ ਆਪਣੇ ਜੋਗਾ ਥਾਂ, ਬਹਿਣ ਬੂਹਣ ਜੋਗਾ।
ਕਮਰਾ ਕਿਹੜਾ ਰਹਿੰਦਾ ਕੀ ਆ?
ਰਹਿੰਦਾ ਉੱਪਰਲਾ ਪੋਰਸ਼ਨ ਰਹਿੰਦਾ ਤੇ ਪਰਲੀ ਸਾਈਡ ਰਹਿੰਦੀ ਆ।
ਅੰਦਰ ਸਾਰਾ ਹੋ ਗਿਆ ਨਾ?
ਅੰਦਰ ਸਾਰਾ ਹੋ ਗਿਆ, ਅਸੀਂ ਸਫਾਈ ਵੀ ਕਰ ਲਈ ਸਾਰੀ। ਬਸ ਇਹ ਹੈ ਕਿ ਜੇ ਉਹ ਦਰਵਾਜ਼ੇ ਪੇਂਟ ਕਰਦੇ ਪਏ, ਦਰਵਾਜ਼ੇ ਰਹਿੰਦੇ ਆ।
ਪੇਂਟ ਕੀਤੇ, ਸ਼ੁਰੂ ਕੀਤੇ ਆ? ਕਿਹੜਾ ਕੀਤਾ?
ਆਹ ਕੋਈ ਦਾ ਰੂਮ ਹੋ ਗਿਆ, ਆਪਣਾ ਵੀ ਹੋ ਗਿਆ। ਬਚ ਕੇ ਨਹੀਂ ਹੈ ਨਾ, ਇਹ ਕੱਪੜੇ ਕੁਪੜੇ ਲਬੇੜ ਲਈ ਥੋੜਾ। ਇਹ ਨਹੀਂ ਹੋਇਆ, ਬਾਰੀਆਂ ਪਿਛਲੇ ਵਾਲਾ ਸਾਰਾ ਹੋ ਗਿਆ, ਪਿੱਛੋਂ ਸਾਰਾ ਕਵਰ ਹੋ ਗਿਆ, ਇਧਰੋਂ ਹੋ ਗਿਆ।
ਸਾਵਲਜੋਤ ਨੂੰ।
ਲਓ ਜੀ।
ਆਹ ਸੋਫਾ ਨਾ ਇੱਧਰ ਕੀ ਆ, ਐਲ ਸ਼ੇਪ ਜਿਹੜਾ ਨਾ, ਉਹ ਆਹ ਚੀਜ਼ ਬਣਦੀ ਆ।
ਚਲੋ ਠੀਕ ਆ ਜੀ, ਚੰਗਾ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗੀ ਤੇ ਉਹਨੂੰ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।